ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਮੇਰੇ ਚੈਨਲ ਤੇ ਸਵਾਗਤ ਹੈ ਜੀ। ਕਿਵੇਂ ਹੋ, ਠੀਕ ਹੋ? ਅਸੀਂ ਵੀ ਠੀਕ ਹਾਂ ਜੀ। ਤੇ ਲਓ ਜੀ, ਆਪਾਂ ਦਿਵਾਲੀ ਕਰਕੇ ਘਰ ਦੀਆਂ ਸਾਫ ਸਫਾਈਆਂ ਕਰ ਰਹੇ ਹਾਂ। ਆਪਾਂ ਇਹ ਰਸੋਈ ਦੇ ਵਿੱਚ ਜਿਹੜੇ ਬਕਸੇ ਲੱਗੇ ਹੁੰਦੇ ਆ, ਉਹ ਸਾਫ਼ ਕਰਦੇ ਆਂਗੇ। ਤੇ ਲਓ ਜੀ, ਬਾਹਰ ਦਾ ਮੌਸਮ ਦੇਖੋ, ਬਾਹਰ ਦਾ ਮਾਹੌਲ ਬਹੁਤ ਵਧੀਆ। ਦਿਨ ਲੱਗਦੇ ਆ ਹੁਣ ਤਾਂ, ਠੰਡ ਵੀ ਹੋ ਗਈ ਜੀ ਬਹੁਤ ਵਧੀਆ। ਤੇ ਆਪਾਂ ਕਰਦੇ ਹਾਂ ਘਰ ਦੀਆਂ ਸਾਫ ਸਫਾਈਆਂ। ਦੀਵਾਲੀ 'ਚ ਰਹਿ ਗਏ ਥੋੜ੍ਹੇ ਦਿਨ, ਤੇ ਇਸ ਕਰਕੇ ਆਪਾਂ ਪਹਿਲਾਂ ਰਸੋਈ ਦੀ ਸਫਾਈ ਕਰਦੇ ਹਾਂ, ਫਿਰ ਆਪਾਂ ਸਾਰਾ ਸਮਾਨ ਕੱਢ ਕੇ ਬਾਹਰ ਫੇਰ ਕਰਾਂਗੇ ਸਫਾਈ। ਤੇ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਲਾਈਕ, ਕਮੈਂਟ, ਸਬਸਕ੍ਰਾਈਬ ਕਰਿਓ ਜ਼ਰੂਰ। ਤੇ ਲਓ ਜੀ, ਇੱਧਰ ਆਪਣਾ ਇਹ ਅਮਰੂਦਾਂ ਦਾ ਬੂਟਾ ਹੈਗਾ। ਤੇ ਲਓ ਜੀ, ਆਪਾਂ ਇੱਕ ਵਾਰ ਸਮਾਨ ਸਾਰਾ ਸੈੱਟ ਕਰਕੇ ਰੱਖ ਦਿੰਦੇ ਆ, ਛੋਟੇ ਛੋਟੇ ਭਾਂਡੇ ਇੱਕ ਪਾਸੇ। ਉਹ ਤਾਂ ਥੋੜ੍ਹੇ ਦਿਨ ਹੀ ਹੋਏ ਸਫਾਈਆਂ ਕਰੀਆਂ ਨੂੰ, ਆਪਾਂ ਪਾਠ ਕਰਕੇ ਸਫਾਈਆਂ ਕਰੀਆਂ ਸੀ, ਪਾਠ ਕਰਾਇਆ ਕਰਕੇ।
ਆਹ ਨਵਾਂ ਕੁੱਕਰ।
ਇਹ ਤਾਂ ਚਰਨਜੀਤ ਦਾ ਹੈਗਾ।
ਉਹਦੇ ਵਿੱਚ ਹੀ।
ਹਾਂ। ਤੇ ਲਓ ਜੀ, ਇਹ ਕੁੱਕਰ ਮੇਰੀ ਵੱਡੀ ਨੂੰਹ ਦਾ ਹੈ।
ਝਾੜੂ। ਝਾੜੂ ਇੱਥੇ ਫੇਰ ਦੂੰਗੀ ਝਾੜੂ। ਆਹ ਪਈਆਂ ਨੇ ਸੇਵੀਆਂ। ਸੇਵੀਆਂ।
ਸੇਵੀਆਂ ਬਾਹਰ ਕੱਢ ਲਾ।
ਇਹ ਤਾਂ ਬਣਾ ਲਾਂਗੇ, ਦੁੱਧ ਲਿਆ।
ਹਾਂ। ਤੇ ਲਓ ਜੀ, ਆਪਾਂ ਇਹ ਡੱਬੇ ਡੁੱਬੇ ਸਾਫ਼ ਕਰ ਦਿੰਦੇ ਹਾਂ ਸਾਰੇ ਇੱਕ ਵਾਰੀ। ਇਹ ਤਾਂ ਧੋਈ ਹੈ ਨਾ। ਚੱਲ ਇਹਨੂੰ ਪੂੰਝ ਦਿੰਦੇ। ਤੇ ਲਓ ਜੀ, ਆਪਾਂ ਇਹ ਡੱਬੇ ਡੁੱਬੇ ਸਾਰੇ ਸਾਫ਼ ਕਰ ਦਿੰਦੇ ਆ। ਇਹ ਆਪਾਂ ਕਰਦੇ ਹਾਂ ਦੀਵਾਲੀ ਦੀਆਂ ਸਾਫ਼ ਸਫਾਈਆਂ। ਦੀਵਾਲੀ ਕਰਕੇ ਤਾਂ ਕੇਰਾਂ ਕਰਨਾ ਹੀ ਪੈਂਦਾ, ਘਰ ਚੋਂ ਕੱਢਣਾ ਹੀ ਪੈਂਦਾ ਕੂੜਾ ਕਰਕਟ।
ਚੱਲ ਸੇਵੀਆਂ ਤਾਂ ਧੁੱਪ ਲਵਾ ਦਿੰਦੇ ਮਾੜੀ ਜਿਹੀ, ਹਨਾ? 10 ਮਿੰਟ ਉੱਥੇ ਧੁੱਪੇ ਧਰ ਦਿੰਦੇ ਹਾਂ। ਮੈਂ ਉੱਥੇ ਰੱਖ ਦਿੰਦੇ। ਤੇ ਲਓ ਜੀ, ਆਪਾਂ ਸੇਵੀਆਂ ਤਾਂ ਰੱਖਤੀਆਂ ਧੁੱਪੇ, ਧੁੱਪ ਲੱਗ ਜੂਗੀ। ਇਹ ਬਰਤਨ ਆਪਣੇ ਪਹਿਲਾਂ ਸਾਫ਼ ਕਰੇ ਹੋਏ ਆ, ਆਪਾਂ ਇਹਨਾਂ ਨੂੰ ਐਂ ਚਿਣ ਦਿੰਨੇ ਆ ਬਾਰੀ 'ਚ। ਤੇ ਲਓ ਜੀ, ਇੱਧਰ ਆਪਾਂ ਖੰਡ ਵਾਲੀ ਢੋਲੀ ਵੀ ਰੱਖਤੀ, ਸਾਫ਼ ਕਰਕੇ ਰੱਖਦੇ ਆ। ਤੇ ਲਓ ਜੀ, ਆਪਾਂ ਢੋਲੀ ਵੀ ਮਾਂਜ ਸਮਾਰਤੀ ਸਾਈਡਾਂ ਦੀਆਂ ਤੋਂ, ਜਰ ਜਿਹੀ ਲੱਗਦੀ ਜਾਂਦੀ ਸੀ ਮਾੜੀ ਮਾੜੀ। ਆਪਾਂ ਇਸ ਕਰਕੇ ਇਹਨੂੰ ਵੀ ਸੁਕਾ ਕੇ, ਸਮਾਰ ਕੇ, ਧੋ ਕੇ ਧਰਾਂਗੇ ਥੱਲੇ ਬਕਸਿਆਂ 'ਚ। ਤੇ ਲਓ ਜੀ, ਆਪਾਂ ਇਹਨੂੰ ਪੂੰਝਤਾ ਗਿੱਲੇ ਸੁੱਕੇ ਕੱਪੜੇ ਨਾਲ, ਕਿਉਂਕਿ ਖੰਡ ਆ, ਖੰਡ ਦੇ ਵਿੱਚ ਪਾਣੀ ਵੀ ਜਾ ਸਕਦਾ ਗਾ ਛਿੱਟਾ, ਫਿਰ ਸਾਰੀ ਗਿੱਲੀ ਹੋ ਜੂਗੀ, ਇਸ ਕਰਕੇ ਆਪਾਂ ਇਹਨੂੰ ਸੁਕਾ ਵੀ ਦਿੰਨੇ ਆ। ਤੇ ਲਓ ਜੀ, ਆਪਾਂ ਬਕਸੇ ਥੱਲਿਓਂ ਵੀ ਸਾਫ਼ ਕਰਕੇ ਸਮਾਰ ਕੇ।
ਦਿਓ। ਜਮੀ ਸੁੱਕਿਆ ਪਿਆ, ਸੁੱਕਾ ਹੀ ਉਹ ਕਰਿਆ, ਅੱਧ ਕੀਤਾ ਹੈ।
ਇਹਨੂੰ ਮੂਹਰੇ ਅੱਗੇ ਰੱਖ ਲਾ ਉਰਲੇ ਪਾਸੇ, ਤੇ ਇਹਦੇ ਚੋਂ ਖੰਡ ਕੱਢਣੀ ਪੈਂਦੀ ਹੈ ਫਿਰ, ਦੂਰ ਨਾ ਰੱਖ।
ਛੋਟੇ ਕੋਈ ਭਾਂਡਾ।
ਆਹ ਤਾਂ ਮੈਂ ਕਰਿਆ ਹੋਇਆ ਸੀ ਸਾਫ਼।
ਤੇ ਲਓ ਜੀ, ਆਪਾਂ ਇੱਧਰ ਇਹ ਸਾਫ਼ ਕਰਕੇ ਚਿਣ ਕੇ ਰੱਖਤੇ ਡੱਬੇ ਡੁੱਬੇ, ਸਾਰਾ ਸਮਾਨ। ਤੇ ਲਓ ਜੀ, ਆਪਾਂ ਹੁਣ ਦੂਜੇ ਪਾਸੇ ਵਾਲਾ ਖਾਨਾ ਸਾਫ਼ ਕਰਦੇ ਆਂ ਇਹਦਾ ਬਕਸਾ। ਲੈ। ਤੇ ਲਓ ਜੀ, ਆਹ ਭਾਂਡੇ ਆਪਾਂ, ਆਹ ਡੋਂਗੇ ਡੋਂਗੇ ਤੇ ਆਹ ਇਹ ਚੀਜ਼ਾਂ ਰੱਖਾਂਗੇ ਇਹਦੇ ਵਿੱਚ। ਤੇ ਇਹ ਪਰਾਤ, ਇਹ ਪਰਾਤ ਪਹਿਲਾਂ ਗਵਾਚ ਗਈ ਸੀ, ਇਹ ਮਸਾਂ ਥਿਆਈ ਆ। ਆਪਾਂ ਇਹਨੂੰ ਪੇਟੀ ਵਿੱਚ ਹੀ ਰੱਖਾਂਗੇ ਸਾਂਭ ਕੇ। ਤੇ ਲਓ ਜੀ, ਆਪਾਂ ਕੁੱਕਰ ਵੀ ਧੁੱਪੇ ਰੱਖਤਾ, ਸੁਕਾ ਕੇ ਰੱਖਾਂਗੇ ਅੰਦਰ। ਤੇ ਲਓ ਜੀ, ਆਪਾਂ ਇੱਧਰ ਹੁਣ ਜਾਲੀਆਂ ਜੂਲੀਆਂ ਝਾੜਦੇ ਆਂ। ਅੱਗ ਹੋ ਜਾਂਦੀ ਹੈ ਬੱਕਰੀ, ਐਂ ਕੰਧ ਤੇ ਮਾਰ ਮਾਰ ਕੇ, ਹਨਾ, ਕੰਧਾਂ ਤੋਂ ਗਰਦ ਲਹਿ ਜਾਂਦੀ ਹੈ ਸਾਰੀ ਫਿਰ। ਇਹ ਸੀਸੇ ਵੀ ਸਾਫ਼ ਕਰ ਦਿੰਦੇ ਆ ਇਹਦੇ ਖੋਲ੍ਹ ਕੇ ਬਕਸੇ।
ਤੇ ਲਓ ਜੀ, ਆਪਾਂ ਇਹ ਉੱਪਰਲੇ ਬਕਸੇ ਵੀ ਸਾਫ਼ ਕਰਤੇ। ਲੈ ਸਾਰਾ ਕੁਝ ਥੱਲੇ ਲਾ, ਥੱਲੇ ਲਾ ਦੇ। ਤੇ ਲਓ ਜੀ, ਇਹ ਆਪਾਂ ਸਮਾਨ ਸਾਰਾ ਉੱਪਰੋਂ ਲਾਹ ਲਿਆ। ਆਪਾਂ ਇਹਨੂੰ ਧੋ ਸਮਾਰ ਕੇ ਰੱਖਾਂਗੇ, ਸਮਾਰ ਕੇ ਗਲਾਸ ਗਲੂਸ, ਕੱਚ ਦੇ ਭਾਂਡੇ। ਇਹ ਆਪਾਂ ਜੱਗ ਆਪਣਾ ਥਰਮੋਸ਼ ਦਾ। ਇਹਨਾਂ ਨੂੰ ਤਾਂ ਧੋ ਮਾੜੇ ਮਾੜੇ ਉਹਦੇ ਨਾਲ। ਤੇ ਲਓ ਜੀ, ਆਪਾਂ ਇੱਧਰ ਕੱਚ ਦੇ ਭਾਂਡੇ ਤਾਂ ਕਰਤੇ ਸਾਫ਼। ਇਹ ਸੁੱਕਦੇ ਆ ਨੇ, ਸੁੱਕਦੇ ਸੁੱਕਦੇ ਆਪਾਂ ਸਾਫ਼ ਕਰਦੇ ਹਾਂ ਸੈਲਫਾਂ। ਤੇ ਲਓ ਜੀ, ਆਪਾਂ ਇਹ ਭਾਂਡੇ, ਕੱਚ ਦੇ ਭਾਂਡੇ ਆਪਾਂ ਸੁੱਕੇ ਕਰਕੇ ਨਾ ਫਿਰ ਰੱਖਾਂਗੇ, ਕਿਉਂਕਿ ਇਸ ਕਰਕੇ ਫਿਰ ਇਹ ਲੱਕੜ ਖਰਾਬ ਹੋ ਜਾਂਦੀ ਹੈ ਤਾਂ ਸੈਲਫਾਂ ਦੀ, ਬਕਸਿਆਂ 'ਚੋਂ। ਤੇ ਲਓ ਜੀ, ਆਪਾਂ ਕੱਚ ਦੇ ਭਾਂਡੇ ਤਾਂ ਉੱਪਰ ਚਿਣ ਤੇ।
ਕੱਪੜਾ ਦੇ ਉਧਰ।
ਆ ਫੜਾਇਓ ਡੱਬਾ ਆਹ।
ਤੇ ਲਓ ਜੀ, ਆਪਾਂ ਇਹ ਸਾਫ਼ ਕਰਤੇ, ਆਪਣੇ ਇਹ ਬਿਸਕੁਟ ਰੱਖਣ ਵਾਲੇ ਨੇ। ਲੈ, ਇਹਨਾਂ ਨੂੰ ਪਿੱਛੇ ਜੇ ਕਰਕੇ ਰੱਖ।
ਉਧਰ ਮੈਂ ਕੱਪ ਚਿਣ ਦੂੰਗੀ।
ਲੈ।
ਕੱਪ ਵੀ ਰਹਿੰਦੇ ਨੇ।
ਤੇ ਲਓ ਜੀ, ਆਪਣਾ ਇਹ ਵੀ ਬਿਸਕੁਟ ਰੱਖਣ ਵਾਲਾ ਹੈਗਾ, ਇਸ ਤਰੀਕੇ ਦਾ ਹੈਗਾ। ਤੇ ਲਓ ਜੀ, ਆਪਾਂ ਸਫਾਈ ਤਾਂ 6 ਮਹੀਨਿਆਂ ਤੋਂ ਆਪਾਂ ਨੂੰ ਕਰਨੀ ਚਾਹੀਦੀ ਆ, ਪਰ ਆਪਾਂ ਹੁਣ ਸਾਲ ਤੋਂ ਵੀ ਕਰ ਦਿੰਦੇ ਆ। ਦੀਵਾਲੀ ਵੇਲੇ ਇੱਕ ਵਾਰੀ ਸਾਰਾ ਸਮਾਨ ਸੈੱਟ ਕਰਕੇ ਰੱਖ ਦਿੰਦੇ ਆ।
ਰੱਖ ਦੇ।
ਲੈ। ਆਪਾਂ ਨੂੰ ਕੱਲੀ ਕੱਲੀ ਚੀਜ਼ ਸਾਂਭ ਕੇ ਰੱਖਣੀ ਪੈਂਦੀ ਆ, ਫੇਰ ਚੀਜ਼ਾਂ ਰਹਿੰਦੀਆਂ ਜੀ। ਤੇ ਲਓ ਜੀ, ਆਪਾਂ ਹੁਣ ਦੂਜੇ ਬਕਸੇ ਦੀ ਤਿਆਰੀ ਕਰਦੇ ਹਾਂ, ਸਾਫ ਸਫਾਈਆਂ ਦੂਜੇ ਚੋਂ ਕਰਦੇ ਆਂਗੇ। ਇਹ ਆਪਣਾ ਨੂਣ ਪਾਇਆ, ਨੂਣ ਇਹਦੇ ਵਿੱਚ, ਡੱਬੇ ਵਿੱਚ। ਤੇ ਲਓ ਜੀ, ਆਪਾਂ ਇਹਦਾ ਡੱਬੇ ਦਾ, ਇਹ ਚਾਹ ਪੱਤੀ ਵਾਲਾ ਡੱਬਾ ਸੀ, ਆਪਾਂ ਇਹਦਾ ਲੇਬਲ ਲਾਹ ਤਾ ਤੇ ਬਹੁਤ ਸੋਹਣਾ ਲੱਗਦਾ। ਦੇਖੋ, ਆਪਾਂ ਇਹਦੇ ਵਿੱਚ ਪਾਉਣੇ ਆ ਜੀ, ਬੂੰਦੀ ਪਾ ਦਿੰਦੇ ਆ। ਆਹੀਂ ਪਾ ਦੇ ਪੈਕਟ ਕਰਕੇ। ਚੱਲ ਇਹਦਾ ਢੱਕਣ ਲਾ ਦੇ।
ਜਿਹੜੇ ਮੰਮੀ ਉਹ ਇਲਾਇਚੀਆਂ ਪਈ ਸੀ, ਉਹ ਕਿੱਥੇ ਰੱਖਤੀਆਂ?
ਉਹ ਵੀ ਕੱਢਦੇ ਆ ਕਾਹਦੇ।
ਉਹ ਵਿੱਚ ਹੀ ਪਾ ਦਿੰਦੇ।
ਆ ਇਹਦੇ ਵਿੱਚ ਹੀ ਲੌਂਗ ਪਾ ਦੇ, ਇਹਦੇ ਵਿੱਚ ਹੀ ਇਲਾਇਚੀਆਂ ਪਾ ਦੇ।
ਉਹ ਕਿੱਥੇ ਨੇ? ਮੈਂ ਕਿਹਾ ਇੱਥੇ ਕੁਛ ਨਹੀਂ ਚਲੀ ਛਾਣ।
ਲਾ, ਇਲਾਇਚੀਆਂ ਇਹਦੇ ਵਿੱਚ ਹੀ ਪਾ ਦੇ ਫਿਰ।
ਨਹੀਂ ਮੰਮੀ, ਆ ਤੁਹਾਡੀ ਪਈ ਰਹਿਣੇ ਬਾਹਰ।
ਇਹਨਾਂ ਨੂੰ ਅੱਡ ਰੱਖ ਲਾ, ਇਹਨੂੰ ਅੱਡ ਵਿੱਚ ਪਾ ਦੇ, ਇਹਨਾਂ ਨੂੰ ਉੱਪਰ ਰੱਖ ਦੇ, ਵਿੱਚ ਹੀ ਮਿਰਚਾਂ ਰੱਖ ਦੇ ਕਾਲੀਆਂ ਇਹਦੇ।
ਆਹ ਅੱਡ। ਢੱਕਣ ਕਿੱਥੇ ਰੱਖ ਦੇ?
ਢੱਕਣ ਇੱਧਰ ਤੇਰੇ ਪਿੱਛੇ ਹੋਊਗਾ।
ਆਹ ਕੀ ਨੇ? ਆਹ ਲੌਂਗ ਪਏ ਨੇ, ਆਹ ਲੌਂਗ ਵੀ ਕੱਢੇ ਹੋਏ।
ਜਾਂ ਫਿਰ ਲੌਂਗ ਵੀ ਇਹਦੇ ਵਿੱਚ ਹੀ ਧਰ ਦੇ, ਇਲਾਇਚੀਆਂ 'ਚ ਹੀ ਪਾ ਦੇ।
ਆਹ ਇਲਾਇਚੀਆਂ।
ਇਹਦੇ ਵਿੱਚ ਹੀ ਪਾ ਦੇ, ਖੋਲ ਕੇ ਪਾ ਦੇ।
ਖੋਲ ਕੇ ਪਾ।
ਲੌਂਗ, ਹਾਂ।
ਲਓ। ਮਿਰਚਾਂ ਰੱਖ।
ਤੇ ਲਓ ਜੀ, ਛੋਲੇ ਕਾਬਲੀ, ਪੀਲੇ ਛੋਲੇ ਆਪਾਂ ਇਹ ਡੱਬੇ ਵਿੱਚ ਪਾ ਤੇ। ਦੇਖਾਂ, ਇਹ ਵਧੀਆ ਪਏ ਨੇ। ਚੱਲ ਧੁੱਪੇ ਰੱਖ ਦਿੰਦੇ ਹਾਂ ਫਿਰ ਇਹਨਾਂ ਨੂੰ, ਹਨਾ? ਇੱਕ ਵਾਰੀ ਧੁੱਪੇ ਰੱਖ ਦਿੰਦੇ ਆ। ਤੇ ਲੈ ਚੱਕ ਸਮਾਨ ਆਹ ਧਰ ਦੇ, ਆਹ ਇਲਾਇਚੀਆਂ ਉੱਪਰ।
ਇਲਾਇਚੀਆਂ ਤਾਂ ਥੱਲੇ ਰੱਖਣੀਆਂ, ਆ ਵੀ ਥੱਲੇ ਰੱਖਣੀਆਂ। ਮੈਂ ਆਹ ਰੱਖ ਦਾਂ ਉੱਧਰ ਪਿੱਛੇ।
ਆਹ ਤਾਂ ਉੱਪਰ ਰੱਖ ਮਿਰਚਾਂ ਜੀਆਂ। ਤੇ ਆਹ ਆਪਾਂ ਧੁੱਪੇ ਰੱਖਦੇ ਹਾਂ। ਤੇ ਲਓ ਜੀ, ਹੁਣ ਆਪਾਂ ਕਰਦੇ ਹਾਂ ਦੂਸਰਾ ਬਕਸਾ ਸਾਫ਼। ਸਮਾਨ ਹੀ ਨਹੀਂ ਲੋਟ ਆਉਂਦਾ, ਇੰਨਾ ਸਮਾਨ ਆਗਾ। ਤੇ ਆਹ ਪਾਈਪਾਂ ਦੀਆਂ ਤਾਂ ਆਹ, ਇਹ ਪਤਾ ਨਹੀਂ ਕੀ ਚੀਜ਼ ਹੈ, ਵਿੱਕੀ ਲਿਆਇਆ ਹੈਗਾ ਉੱਥੋਂ। ਗੋਲੀਆਂ ਜਿਹੀਆਂ ਹੈ ਸਰਬਜੀਤ?
ਪਤਾ ਨਹੀਂ ਮੈਨੂੰ ਤਾਂ।
ਤੇ ਆਹ ਇਹਦਾ ਡੱਬਾ ਗਾ, ਜੱਗ ਜੀ, ਕੱਪ ਜੀ ਬਣੇ ਹੋਏ। ਇਹ ਵਿੱਕੀ ਨੂੰ ਪੁੱਛਾਂਗੇ ਵੀ ਕੀ ਆ, ਚੰਗਾ। ਇਹਨੂੰ ਆਪਾਂ ਬਾਹਰ ਹੀ ਰੱਖਦੇ ਹਾਂ।
ਇਹ ਤਾਂ ਲੱਗਦੀ ਨਹੀਂ ਸਫਾਈ ਕਰਵਾਈ ਹੋਈ ਉਹਨਾਂ ਤੋਂ। ਮੰਮੀ ਕਰਕੇ।
ਉਹਨਾਂ ਨੇ ਆਹ ਨਹੀਂ ਕੱਢਿਆ ਨਾ ਸਮਾਨ।
ਕੁਛ ਨਹੀਂ ਕਰਕੇ।
ਸਮਾਨ ਨਹੀਂ ਕੱਢਿਆ ਉਹਨਾਂ ਨੇ ਤਾਂ, ਮੋਟਾ ਮੋਟਾ ਕਰੀ ਸੀ ਸਫਾਈ। ਦਿਨ ਦੋ ਰਹਿ ਗਏ ਸੀਗੇ ਫਿਰ। ਆਹ ਦੋ ਡੱਬਿਆਂ ਦੇ ਵੀ ਲੇਬਲ ਲਾ ਦਈਏ, ਇਹ ਵਧੀਆ ਡੱਬੇ ਬਣ ਜਾਣਗੇ। ਤੇ ਲਓ ਜੀ, ਉੱਧਰ ਵੀ ਆਪਾਂ ਉਹ ਕਰਤਾ, ਆਹ ਵੀ ਇਹਦਾ ਵੀ ਲਾ ਦੇ। ਆਪਾਂ ਉਹ ਡੱਬੇ, ਉਹ ਬਕਸੇ ਦੇ ਵਿੱਚ ਵੀ ਡੱਬੇ ਡੁੱਬੇ ਚਿਣ ਤੇ ਸਾਰੇ। ਕੱਚ ਦਾ ਸਮਾਨ ਆਪਾਂ ਇੱਕ ਪਾਸੇ ਰੱਖ ਲਿਆ।
ਤੇ ਆਹ ਕਿਹੜੇ ਕੱਪਾਂ ਦੀਆਂ ਨੇ?
ਇਹ ਉਹ ਕੱਪ ਕਿਹੜੇ ਵੱਡੇ ਨਹੀਂ ਕੱਪ, ਕਿਹੜੇ ਕੀ ਚ ਕਹਿੰਦੇ ਤੁਸੀਂ ਚਾਹ ਪੀਣ ਵਾਸਤੇ, ਉਹਨਾਂ ਦੀਆਂ ਪਲੇਟਾਂ।
ਇਹ ਵੀ ਤਾਂ ਕੱਢ ਲਾ ਫਿਰ ਬਾਹਰ।
ਇਹ ਉਹਨਾਂ ਦੀਆਂ ਪਲੇਟਾਂ।
ਇਹ ਤਾਂ ਲਾ ਫਿਰ, ਲੈ ਜਾਂ ਤਾਂ ਥੱਲੇ ਰੱਖ ਲੈ। ਆਹ ਮੁਰਗਿਆਂ ਨੂੰ ਪਾ ਦਾਂਗੇ ਆਪਾਂ ਮੱਕੀ ਜੀ। ਤੇ ਆਹ ਉਹ ਨੇ ਕਾਂਟੇ ਜਿਹੇ ਆ ਹਨਾ, ਮੈਗੀ ਖਾਣ ਵਾਲੇ ਆ, ਮੈਗੀ ਖਾਣ ਵਾਲੇ ਆ।
ਪਲੇਟ 'ਚ ਰੱਖ ਦਾਂਗੇ, ਇਹ 'ਚ ਚੱਕੇ ਹੁੰਦੇ।
ਇਹ 'ਚ ਰੱਖ ਦੇ ਉੱਪਰ। ਚੱਲ ਬੁਰਸ਼ ਜਾ ਵੀ ਬੋਤਲ ਸਾਫ਼ ਕਰਨ ਵਾਲਾ ਰੱਖ ਦੇ।
ਕੋਈ ਹੋਰ ਤਾਂ ਨੀ ਚੀਜ਼ ਹੈਗੀ?
ਆਹ ਕੀ ਆ ਇਹਦੇ ਵਿੱਚ? ਇਹਦੇ ਵਿੱਚ ਤਾਂ ਆਹ ਪਏ ਨੇ, ਬਦਾਮ ਪਏ ਆ। ਇਹਨਾਂ ਨੂੰ ਇੱਧਰ ਰੱਖ, ਇੱਧਰਲੇ ਬਕਸੇ 'ਚ।
ਆਹ ਦੇਖੋ, ਆਹ ਖਾਲੀ ਪਿਆ ਬਕਸਾ।
ਨਾ, ਇਹ ਫਿਰ ਇੱਧਰ ਭੁੱਲ ਜਾਂਦੇ ਆਪਾਂ।
ਨਹੀਂ, ਆਹ ਦੇਖੋ ਇੱਧਰ ਮੰਮੀ, ਉਹਦੇ ਭਰਿਆ ਪਿਆ ਗਾ ਸਬਜ਼ੀ।
ਤੇ ਲਓ ਜੀ, ਆਪਾਂ ਸਾਰਾ ਸਮਾਨ ਚਿਣਤਾ ਇਹ ਬਕਸਿਆਂ ਵਿੱਚ। ਹਜੇ ਇੱਕ ਬਕਸਾ ਆ ਪਿਆ ਗਾ। ਇਹ ਚੋਂ ਵੀ ਕੱਢੀ ਸਮਾਨ ਜਾਂ ਸੈੱਟ ਕਰਕੇ ਰੱਖ ਦੇ। ਦੇਖਿਓ ਡੱਬੇ ਡੁੱਬੇ ਜੇ। ਉਹ ਮਗਰ ਕੀ ਪਿਆ ਇਹਦੇ, ਉਹ ਵੀ ਚੱਕ ਦੇ। ਆਹ ਇਹਦੇ ਵਿੱਚ ਲੈਚੀਆਂ ਲੂਚੀਆਂ ਕੁੱਟੀਆਂ ਜਾਂਦੀਆਂ ਨੇ, ਬਾਹਰ ਕੱਢ। ਸਾਰਾ ਕੁਛ ਤਾਂ ਹੀ ਸਿੱਟਿਆ ਪਿਆ ਹੈਗਾ। ਕੀ ਹੈਗਾ ਇਹਦੇ ਵਿੱਚ?
ਪੰਜੀਰੀ ਆ।
ਲੈ, ਇਹ ਵੀ ਕੱਢ ਪੰਜੀਰੀ। ਇਹ ਪੰਜੀਰੀ ਆ ਦਲੀਏ ਵਾਲੀ।
ਉਹਨਾਂ ਨੇ ਪਾ ਦੇ ਬਸ ਇਹ।
ਇਹ ਤਾਂ ਕੁੱਕੜਾਂ ਨੂੰ ਪਾ ਦਿਆਂਗੇ।
ਆ ਚਾਹ ਪੱਤੀ ਆ ਨਾ?
ਦੇਖਾਂ।
ਚਾਹ ਪੱਤੀ ਆ, ਉਹ ਡੱਬੇ ਚ ਪਾ ਲਓ।
ਇਹ ਕੱਢ ਦੇ ਬਾਹਰ। ਤੇ ਲਓ ਜੀ, ਹੈਗੀ ਬ੍ਰੈਡ ਬਣਾਉਣ ਵਾਲੀ ਮਸ਼ੀਨ। ਇਹ ਬੇਟਾ ਲਿਆਇਆ ਸੀ ਇੰਗਲੈਂਡ ਤੋਂ। ਇਹ ਦੇਖ ਲਓ, ਉਵੇਂ ਹੀ ਰੱਖਤੀ ਦਾ, ਬਣਾ ਕੇ ਬ੍ਰੈਡ ਉਵੇਂ ਹੀ ਰੱਖਤੀ ਵੀ ਤੁਸੀਂ ਸਾਫ਼ ਤਾਂ ਕਰਦੇ ਉਹਨੂੰ ਵਿੱਚੋਂ। ਇਹ ਬੱਚਿਆਂ ਨੇ ਲਿਆਂਦੀ ਸੀ ਬਾਹਰੋਂ ਇੰਗਲੈਂਡ ਤੋਂ, ਤੇ ਆਪਾਂ ਇਹਨੂੰ ਚੱਲ ਸਾਂਭ ਕੇ ਰੱਖ ਦਿੰਦੇ ਹਾਂ। ਆਹ ਇਹਦੇ ਤੇ ਵੀ ਮਾਰ ਦਿਆ, ਇਹਦੇ ਤੇ ਸਾਰੇ ਤੇ।
ਉਹ ਫਨੈਲ ਜਿਹੀ ਕਿੱਥੇ ਹੈਗੀ? ਉਹ ਪਾ ਲਾ ਮਾੜੀ ਮਾੜੀ। ਲਿਆਵਾਂ? ਲੈ, ਮੱਖੀਆਂ ਮੁੱਖੀਆਂ ਨਹੀਂ ਆਉਂਦੀਆਂ ਇਹਦੇ ਨਾਲ।
ਇੱਕ ਵਾਰੀ ਮੂੰਹ ਗਿੱਲਾ ਕੱਪੜਾ ਫੇਰਨਾ, ਫਿਰ ਉੱਪਰ ਲਾ।
ਇਹਨੂੰ ਉੱਪਰ ਹੀ ਲਾ ਦੇ, ਉੱਧਰ ਹੀ ਲਾ ਦੇ।
ਇਹ ਧੂੰਆਂ ਸਾਫ਼।
ਪੂੰਝ ਦੇ ਕੇਰਾਂ, ਚੱਲ ਬਾਅਦ ਚ ਜਿਹੜੀ ਬਾਹਰੋਂ ਚੀਜ਼ ਹੁੰਦੀ ਆ, ਉਹ ਤਾਂ ਬਾਅਦ ਚ ਵੀ ਸਾਫ਼ ਹੋ ਜਾਂਦੀ ਆ। ਆਹ ਬਕਸਿਆਂ ਦਾ ਕੰਮ ਔਖਾ ਸੀਗਾ। ਆਹ ਉੱਧਰ ਹੀ ਰੱਖ ਦੇ, ਪਹਿਲੀ ਸਾਈਡ ਤੇ।
ਆ ਧੂਫ ਤਾਂ ਉੱਧਰ ਹੀ ਰੱਖਾਂਗੇ।
ਧੂਫ ਤਾਂ ਲੈ ਉੱਥੇ ਜੋਤ ਕੋਲੇ।
ਜੋਤ ਕੋਲੇ।
ਇਹ ਸੀਸੇ ਅੰਦਰਲੇ ਪਾਸਿਓਂ ਮਾਰੀਂ ਕੱਪੜਾ ਚੰਗਾ। ਫਿਰ ਆਹ ਸਾਫ਼ ਕਰ ਦੇ ਪਹਿਲਾਂ। ਤੇ ਲਓ ਜੀ, ਆਪਣੀ ਰਸੋਈ ਤਾਂ ਹੋ ਗਈ ਕਲੀਨ, ਬਹੁਤ ਵਧੀਆ। ਤੇ ਬਾਕੀ ਕਮਰੇ ਆਪਾਂ ਕਰਦੇ ਆਂ, ਕਮਰਿਆਂ ਨੂੰ ਵੀ ਝਾੜਦੇ ਆਂ। ਦੀਵਾਲੀ 'ਚ ਰਹਿ ਗਏ ਥੋੜ੍ਹੇ ਦਿਨ, ਤੇ ਆਪਾਂ ਪਹਿਲਾਂ ਸਾਫ਼ ਸਫਾਈਆ ਕਰਤਾ। ਤੇ ਲਓ ਜੀ, ਆਪਾਂ ਨਾਲ ਹੀ ਗੈਸ ਵੀ ਸਾਫ਼ ਕਰਤਾ ਸਰਬਜੀਤ ਨੇ। ਤੇ ਲਓ ਜੀ, ਆਪਾਂ ਇੱਧਰ ਸੀਸੇ ਵੀ ਸਾਫ਼ ਕਰਤੇ ਇਹਦੇ। ਆਹ ਧੂੰਆਂ ਜਿਹਾ ਜੰਮ ਜਾਂਦਾ ਨਾ ਜਿਹੜਾ, ਉਹ ਸਮਾਰ ਕੇ ਲਾ ਦੇ, ਉਹ ਲੈ ਜੂ ਮੈਂ ਕਹਿੰਦੀ ਹਾਂ ਵੀ ਮਜ਼ੇ ਨਾਲ।
ਲੈ ਦੇ।
ਹੈਂ? ਦੇਵਾਂ?
ਦੇ ਦਿਓ।
ਤੇ ਲਓ ਜੀ, ਆਪਾਂ ਰਸੋਈ ਦਾ ਦਿੱਤੀ ਸਾਫ਼ ਕਰ ਤੇ ਹੁਣ ਬਣਾਉਣ ਲੱਗੇ ਹਾਂ ਆਪਾਂ ਰੋਟੀ ਪਾਣੀ। ਆਪਾਂ ਦਾਲ ਗਰਮ ਕਰਦੇ ਹਾਂ। ਦਾਲ ਆਪਾਂ ਰਾਤ ਬਣਾਈ ਸੀਗੀ ਮੂੰਗੀ ਮਸਰੀ ਦੀ, ਪੀਲੀ ਮੂੰਗੀ। ਤੇ ਇੱਧਰ ਆਪਾਂ ਰੋਟੀ ਬਣਾ ਰਹੇ ਹਾਂ। ਤੇ ਆਪਾਂ ਇੱਕ ਇੱਕ ਕਰਕੇ ਕਮਰੇ ਸਾਫ਼ ਕਰਾਂਗੇ, ਇੱਕ ਅੱਧਾ ਸਵੇਰੇ ਕਰਾਂਗੇ ਸਾਫ਼। ਇਕੱਠੇ ਤਾਂ ਇੱਕ ਦਿਨ ਕਰਨਾ ਔਖਾ ਜੀ ਸਾਰਾ ਕੰਮ।